ਹੁਣ ਆਪਾਂ ਅਗਾਂਹ ਜਾਣ ਤੋਂ ਪਹਿਲਾਂ ਆਪਾਂ ਕੁਝ ਕਵਰ ਕੀਤਾ, AI ਕਿਉਂ ਸਿੱਖ ਰਹੇ ਹਾਂ, ਕਿਉਂਕਿ ਫਿਊਚਰ ਟੈਕ ਕੰਪਨੀਜ਼ ਇਸ ਵਿੱਚ ਬਹੁਤ ਵੱਧ ਰਹੀਆਂ ਨੇ, ਹੈਲਥ ਕੇਅਰ ਵਿੱਚ ਵੀ ਇਹਦਾ ਬਹੁਤ ਸਕੋਪ ਹੈ। ਆਪਾਂ ਸਾਰੇ ਫਾਰਮਿੰਗ ਬਹੁਤ ਕਰਦੇ ਹਾਂ ਪੰਜਾਬ ਵਿੱਚ, ਖਾਸ ਕਰਕੇ ਫਾਰਮਿੰਗ ਵਿੱਚ ਵੀ ਬਹੁਤ ਸਕੋਪ ਹੈ। ਫਾਰਮਿੰਗ ਵਿੱਚ ਬਹੁਤ ਸਾਰੀਆਂ ਕੰਪਨੀਜ਼ AI ਨੂੰ ਯੂਜ਼ ਕਰ ਰਹੀਆਂ ਨੇ। ਟੈਕ ਤੇ ਹੈਲਥ ਕੇਅਰ ਬਾਰੇ ਕਿਸੇ ਦਾ ਕੋਈ ਸਵਾਲ, ਕੋਈ ਕੁਐਸਚਨ, ਤੁਸੀਂ ਚੈਟ ਵਿੱਚ ਲਿਖ ਸਕਦੇ ਹੋ, ਮੈਂ ਉਹਨੂੰ ਬਾਅਦ ਚ ਫੋਲੋ ਅਪ ਜ਼ਰੂਰ ਕਰੂੰਗਾ। ਪਰ ਇੱਥੇ ਮੈਂ ਕੁਝ ਕੁਝ ਸੈਕਿੰਡਸ ਰੁਕ ਵੀ ਜਾਣਾ ਕਿ ਤੁਹਾਡੇ ਵਿੱਚੋਂ ਕਿਸੇ ਬੱਚੇ ਨੂੰ ਕੁਝ ਕੁਐਸਚਨ। ਇਹ ਵੀ ਮੈਨੂੰ ਦੱਸੋ ਕਿ ਤੁਹਾਡੇ ਵਿੱਚੋਂ ਕਿੰਨੇ ਬੱਚਿਆਂ ਨੂੰ ਇਹ ਸਮਝ ਆਇਆ ਜੋ ਆਪਾਂ ਜਸਟ ਦਿਖਾ ਰਹੇ ਹਾਂ ਹੁਣੇ। Okay, just give me a thumbs up ਜੇ ਤੁਹਾਨੂੰ ਇਹ ਸਮਝ ਆਇਆ। ਓਕੇ, ਫਾਰਮਿੰਗ ਵਿੱਚ ਵੀ AI ਦਾ ਬਹੁਤ ਵੱਡਾ ਯੋਗਦਾਨ ਹੈ। ਬਹੁਤ ਸਾਰੀਆਂ ਵੱਡੀ ਟੈਕ ਕੰਪਨੀਆਂ ਇਸ ਵਿੱਚ ਪਿਛਲੇ ਕੁਝ ਸਾਲਾਂ ਤੋਂ ਕੰਮ ਕਰ ਰਹੀਆਂ ਨੇ। ਆਪਾਂ ਥੋੜ੍ਹੀ ਜਿਹੀ ਰੀਅਲ ਐਗਜ਼ਾਮਪਲ ਲੈਂਦੇ ਹਾਂ ਕਿ ਪੌਦਿਆਂ ਦੀਆਂ ਬਿਮਾਰੀਆਂ ਕਿਵੇਂ, ਸਿਰਫ ਇਨਸਾਨਾਂ ਦੀਆਂ ਬਿਮਾਰੀਆਂ ਹੀ ਨਹੀਂ, ਪਲਾਂਟ ਦੀਆਂ ਡਿਸੀਜ਼ਸ, ਪੌਦਿਆਂ ਦੀਆਂ ਬਿਮਾਰੀਆਂ ਵੀ AI ਬਹੁਤ ਸੋਹਣੀ ਤਰੀਕੇ ਨਾਲ ਲੱਭ ਦਿੰਦੀ ਹੈ। ਇਸ ਵਿੱਚ ਆਪਾਂ ਕੁਝ ਅਰਾਊਂਡ 14 ਤਰ੍ਹਾਂ ਦੇ ਬੂਟੇ ਲਏ, ਐਪਲ, ਕੋਰਨ, ਟੋਮੈਟੋ, ਇਹ ਸਭ ਦਾ ਰੀਅਲ ਡੇਟਾ ਚੁੱਕਿਆ, ਜਿਹਦੇ 'ਚ ਡਿਸੀਜ਼ਸ ਡਿਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਰੀਅਲ ਡੇਟਾ ਦੇ ਉੱਤੇ ਹੀ ਸੇਮ ਤਰੀਕੇ ਨਾਲ ਆਪਾਂ ਇੱਕ AI train ਕੀਤੀ, ਬਟ ਗੋਲ ਹੈ ਕਿ ਡਿਸੀਜ਼ਸ, ਫੰਗਲ, ਬੈਕਟੀਰੀਅਲ, ਇਹ ਸਾਰੀਆਂ ਡਿਸੀਜ਼ਸ ਨੂੰ ਡਿਟੈਕਟ ਕਰਨਾ। ਅਗੇਨ ਆਪਾਂ ਇੱਕ AI ਬਣਾਉਣਾ ਚਾਹੁੰਦੇ ਹਾਂ ਜਿਹੜਾ ਬੂਟਿਆਂ ਦੇ ਪੱਤਿਆਂ ਨੂੰ ਦੇਖ ਕੇ ਆਪਾਂ ਨੂੰ ਦੱਸ ਦੇ ਕਿ ਪਲਾਂਟ ਡਿਸੀਜ਼ਸ ਬਣ ਸਕਦੀਆਂ ਨੇ ਕਿ ਨਹੀਂ। ਇਹ ਸਾਰੀਆਂ ਐਗਜ਼ਾਮਪਲਸ ਨਾਲ ਤੁਹਾਨੂੰ ਥੋੜ੍ਹਾ ਜਿਹਾ ਓਵਰਵਿਊ ਦੇਣ ਦੀ ਕੋਸ਼ਿਸ਼ ਹੈ ਕਿ AI ਨੂੰ ਤੁਸੀਂ ਸੋਚ ਸਕਦੇ ਹੋ ਹਿਊਮਨ ਡਿਸੀਜ਼ਸ, ਪਲਾਂਟ ਡਿਸੀਜ਼ਸ ਡਿਟੈਕਟ ਕਰਨਾ ਕਿ ਤੁਹਾਡੇ ਆਸੇ-ਪਾਸੇ ਟੇਬਲ ਚੇਅਰ ਹੈ, ਡਿਟੈਕਟ ਕਰਨਾ ਕਿ ਅੱਗੇ ਪੈਡਿਸਟਰੀਅਨ ਆ ਰਿਹਾ, ਜਿਵੇਂ ਸੈਲਫ ਡਰਾਈਵਿੰਗ ਕਾਰਸ ਵਿੱਚ ਤੁਸੀਂ ਡਿਟੈਕਟ ਕਰ ਸਕਦੇ ਹੋ ਕਿ ਸੈਟਲਾਈਟਸ ਰਾਹੀਂ ਕਿੱਥੇ ਵੈਜੀਟੇਸ਼ਨ ਹੈ, ਕਿੱਥੇ ਕ੍ਰੋਪ ਯੀਲਡ ਕਿੰਨੀ ਹੋਏਗੀ, ਸਾਡੇ ਬੂਟੇ ਵਿੱਚ ਵੀਡਸ ਹੈ ਕਿ ਨਹੀਂ ਹੈ। ਤੁਸੀਂ ਕਿਸੇ ਵੀ ਯੂਜ਼ ਕੇਸ ਬਾਰੇ ਸੋਚੋ, ਤੁਸੀਂ ਇੱਕ AI model ਬਣਾ ਸਕਦੇ ਹੋ, ਜੋ ਅੱਜ ਕੱਲ੍ਹ ਬਹੁਤ ਵੱਡੀਆਂ ਕੰਪਨੀਆਂ ਕਰ ਰਹੀਆਂ ਨੇ। ਸੇਮ ਵੇ ਨਾਲ ਆਪਾਂ AI model train ਕਰੀਏ ਤਾਂ ਅਰਾਊਂਡ 85% ਐਕੂਰੇਸੀ ਨਾਲ ਇਹ ਦੱਸ ਦਿੰਦਾ ਕਿ ਕਿਹੜੀ ਡਿਸੀਜ਼ ਹੈ। ਰੀਅਲ ਵਿੱਚ ਫੋਰ ਐਗਜ਼ਾਮਪਲ ਜੇ ਆਪਾਂ ਇਹ ਮਾਡਲ ਫਾਰਮਰਸ ਨੂੰ ਅਵੇਲੇਬਲ ਕਰਾਣੇ ਆ ਸਮਾਰਟਫੋਨ ਨਾਲ, ਤੇ ਉਹ ਫੋਟੋ ਖਿੱਚ ਕੇ ਦੱਸ ਦੇਣਗੇ ਕਿ ਟਮਾਟਰ ਨੂੰ ਇਹ ਵਾਲੀ ਡਿਸੀਜ਼ ਹੋਈ ਹੋਈ ਹੈ। ਇਹ ਬਹੁਤ ਜ਼ਿਆਦਾ ਡੀਪਰ ਕਵਰ ਮੈਂ ਕੱਲ੍ਹ ਦੀ ਇੰਗਲਿਸ਼ ਲੈਕਚਰ ਵਿੱਚ ਕੀਤਾ ਸੀ, ਬਟ ਸ਼ੋਰਟ ਸਮਰੀ ਇਹ ਹੈ ਕਿ ਤੁਸੀਂ ਫੋਨ ਵਗੈਰਾ ਨਾਲ ਫੋਟੋ ਖਿੱਚੋਗੇ, ਤੁਹਾਡੇ ਫੋਨ ਵਿੱਚ AI ਚੱਲ ਕੇ ਤੁਹਾਨੂੰ ਇਹ ਚੀਜ਼ਾਂ ਦੱਸ ਸਕਦਾ ਹੈ।